ਪੰਮੀ ਦਾ ਮੁੰਡਾ ਹਜੇ ਚਾਰ ਕੁ ਮਹੀਨਿਆਂ ਦਾ ਸੀ, ਜਦੋਂ ਜਗਰੂਪ ਦਾ ਐਕਸੀਡੈਂਟ ਹੋਣ ਕਰਕੇ ਜਹਾਨੋਂ ਤੁਰ ਗਿਆ ਸੀ। ਹਜੇ ਵਿਆਹ ਨੂੰ ਮਸਾਂ ਦੋ ਹੀ ਸਾਲ ਹੋਏ ਸਨ, ਜਦੋਂ ਦੋਨਾਂ ਦੀ ਹੱਸਦੀ-ਵੱਸਦੀ ਖੁਸ਼ ਜ਼ਿੰਦਗੀ ਬਰਬਾਦ ਹੋ ਗਈ ਸੀ। ਜਗਰੂਪ ਦੀ ਕਹਿਰ ਦੀ ਮੌਤ ਪੰਮੀ ਦੇ ਮਾਪਿਆਂ ਅਤੇ ਜਗਰੂਪ ਦੇ ਮਾਪਿਆਂ ਲਈ ਬਹੁਤ ਵੱਡਾ ਸਦਮਾ ਸੀ। ਸਾਰੇ ਪਾਸੇ ਵਿਚਾਰੀ ਪੰਮੀ, ਵਿਚਾਰੀ ਪੰਮੀ ਹੁਣ ਕੀ ਕਰੂਗੀ ਹੋਣ ਲੱਗ ਪਈ ਸੀ। ਸੰਸਕਾਰ ਹੋਇਆ, ਫੁੱਲ ਚੁਗ ਕੇ ਜਲ ਪ੍ਰਵਾਹ ਕੀਤੇ ਗਏ। ਜਗਰੂਪ ਦੀ ਮੌਤ ਕਰਕੇ ਪੰਮੀ ਦੇ ਮਾਪਿਆਂ ਦਾ ਟੁੱਟਿਆ ਲੱਕ ਕੁਝ ਪੁੱਠਾ-ਸਿੱਧਾ ਸੋਚਣ ਨੂੰ ਮਜਬੂਰ ਕਰ ਰਿਹਾ ਸੀ। ਪੰਮੀ ਦੇ ਨਾਲ ਵਾਪਰੀ ਇਸ ਦੀ ਘਟਨਾ ਨੇ ਉਸ ਨੂੰ ਗੁੰਮਸੁੰਮ ਬਣਾ ਦਿੱਤਾ ਸੀ। ਪੰਮੀ ਦੇ ਮਾਪੇ ਅਤੇ ਰਿਸ਼ਤੇਦਾਰ ਜਗਰੂਪ ਦੇ ਭੋਗ ਤੋਂ ਪਹਿਲਾਂ ਇੱਕ ਦਿਨ ਪੰਮੀ ਕੋਲ ਆਏ ਤੇ ਬੈਠ ਗਏ। ਪੰਮੀ ਜਿਨ੍ਹਾਂ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਸੀ, ਉਹਨਾਂ ਨੂੰ ਇਹ ਵੀ ਇਲਮ ਸੀ, ਪਰ ਚਾਰ ਮਹੀਨੇ ਦਾ ਬੱਚਾ ਤੇ ਛੱਬੀ ਸਾਲਾਂ ਦੀ ਪੰਮੀ ਮਾਪਿਆਂ ਲਈ ਕਈ ਸਵਾਲ ਬਣ ਗਈ ਸੀ। ਕੋਲ ਬੈਠੇ ਪੰਮੀ ਦੇ ਭਰਾ ਨੇ ਪੰਮੀ ਨੂੰ ਪੁੱਛਿਆ, "ਭੈਣੇ, ਸਾਨੂੰ ਪਤੈ, ਤੇਰਾ ਜਹਾਨ ਉੱਜੜ ਗਿਆ ਹੈ। ਤੇਰੀ ਕੀ ਹਾਲਤ ਹੈ, ਅਸੀਂ ਜਾਣਦੇ ਹਾਂ। ਬਾਈ ਜਗਰੂਪ ਦੇ ਸਦਮੇ ਵਿੱਚੋਂ ਨਿਕਲਣ ਲਈ ਤੈਨੂੰ ਬਹੁਤ ਵਕਤ ਚਾਹੀਦਾ ਹੈ, ਪਰ ਅਸੀਂ ਤੇਰੇ ਮਾਪੇ ਹਾਂ। ਭੈਣੇ, ਤੇਰੇ ਪੁੱਤ ਨੇ ਹਜੇ ਵੀਹ ਸਾਲਾਂ ਨੂੰ ਤੇਰਾ ਸਹਾਰਾ ਬਣਨਾ ਹੈ, ਪਰ ਪਹਾੜ ਜਿੱਡੇ ਵੀਹ ਸਾਲ ਤੇਰੇ ਲਈ ਅੰਤ ਦੁਖਦਾਈ ਹੋਣਗੇ। ਬਾਪੂ ਜੀ ਕਹਿੰਦੇ ਹਨ, ਪੰਮੀ ਨੂੰ ਇੱਕ ਵਾਰ ਪੁੱਛ ਲਈਏ ਕਿ ਜੇ ਤੂੰ ਭੋਗ ਵਾਲੇ ਦਿਨ ਸਾਡੇ ਨਾਲ ਪਿੰਡ ਚਲੀ ਜਾਏਂ ਤਾਂ ਆਪਾਂ ਤੇਰੀ ਜ਼ਿੰਦਗੀ ਦਾ ਕੀ ਹੱਲ ਕੱਢੀਏ। ਇਹ ਸਭ ਸੋਚ ਲਵਾਂਗੇ।" ਇੰਨਾ ਸੁਣ ਪੰਮੀ ਆਪਦੇ ਮਾਪਿਆਂ ਨੂੰ ਟੁੱਟ ਕੇ ਪੈ ਗਈ। "ਮੈਂ ਇੱਕ ਮਰਦ ਹਾਂ, ਕੀ ਹੋਇਆ ਜਗਰੂਪ ਨਹੀਂ ਰਿਹਾ, ਮੈਂ ਆਪਦੇ ਮਾਪੇ ਨਹੀਂ ਜਾਣਾ। ਮੈਂ ਆਪਦੇ ਪੁੱਤ ਕੋਲ ਇਸੇ ਘਰੇ ਰਹੂੰਗੀ। ਜਗਰੂਪ ਮੇਰੀ ਰੂਹ ਦਾ ਹਾਣੀ ਸੀ। ਜੇ ਮੇਰੇ ਪੁੱਤ ਦਾ ਪਿਓ ਮਰ ਗਿਆ, ਕੀ ਹੁਣ ਮਾਂ ਵੀ ਮਰ ਜਾਵੇ? ਤੁਸੀਂ ਸੋਚਦੇ ਹੋ ਕਿ ਤੁਸੀਂ ਆਪਦੇ ਘਰੇ ਮੈਨੂੰ ਤੇ ਮੇਰੇ ਪੁੱਤ ਨੂੰ ਸਾਰੀ ਉਮਰ ਰੱਖ ਲਵੋਗੇ? ਤੁਸੀਂ ਸਾਲ ਮੈਨੂੰ ਘਰੇ ਰੱਖ ਅਗਾਂਹ ਵਿਆਹ ਦਿਓਗੇ, ਮੇਰਾ ਪੁੱਤ ਅਨਾਥ ਹੋਜੂ। ਮੈਂ ਇਹ ਨਹੀਂ ਕਰ ਸਕਦੀ। ਮੈਂ ਇੱਕ ਮਾਂ ਵੀ ਹਾਂ, ਇੱਕ ਪਿਓ ਵੀ। ਮੈਂ ਇੱਥੇ ਹੀ ਰਹਾਂਗੀ, ਤੁਹਾਨੂੰ ਮੈਂ ਕੋਈ ਲਾਂਭਾ ਨਹੀਂ ਆਉਣ ਦਿੰਦੀ।" ਇਹ ਕਹਿ ਕੇ ਉੱਚੀ-ਉੱਚੀ ਰੋਣ ਲੱਗ ਪਈ। ਜ਼ਰੂਰੀ ਨਹੀਂ ਹੁੰਦਾ ਔਰਤਾਂ ਸਰੀਰਾਂ ਨਾਲ ਹੀ ਵੱਸਦੀਆਂ ਨੇ, ਕਈ ਰੂਹਾਂ ਨਾਲ ਵੀ ਵੱਸ ਜਾਂਦੀਆਂ ਨੇ। ਅਣਖ, ਇਰਾਦਾ ਦ੍ਰਿੜ ਹੋਣਾ ਚਾਹੀਦਾ। ਜਗਰੂਪ ਦਾ ਭੋਗ ਪਿਆ ਤੇ ਪੰਮੀ ਆਪਣੇ ਮੁੰਡੇ ਦੀ ਪਰਵਾਹ ਕਰਨ ਲੱਗੀ। ਖੁਦ ਨੂੰ ਸੰਭਾਲਦੀ ਉਹ ਮਾਸੂਮ ਜਿੰਦ ਦੇ ਫ਼ਰਜ਼ ਮੂਹਰੇ ਰੱਖ ਕੇ ਕੰਮ-ਕਾਰ ਕਰਦੀ, ਸਹੁਰੇ ਘਰ ਰਹਿੰਦੀ। ਇੱਕ ਦਿਨ ਜਗਰੂਪ ਦਾ ਮਾਮਾ ਆਇਆ।
ਤੇ ਆ ਕੇ ਆਪਣੀ ਭੈਣ ਦੀ ਸੱਸ ਨੂੰ ਕਹਿਣ ਲੱਗਾ, "ਕਿਉਂ ਨਾ ਮਾਸੀ, ਆਪਾਂ ਪੰਮੀ ਨੂੰ ਜਗਰੂਪ ਦੇ ਵੱਡੇ ਭਰਾ ਦੇ ਘਰੇ ਬਿਠਾ ਦੇਈਏ। ਇਹ ਦਰਾਣੀਆਂ-ਜਠਾਣੀਆਂ ਰਲ ਕੇ ਕੱਟ ਲੈਣਗੀਆਂ। ਤੁਸੀਂ ਕਿਹੜੇ ਬੈਠੇ ਰਹਿਣਾ ਸਦਾ। ਪੰਮੀ ਦਾ ਰੰਡੇਪਾ ਕੱਟਿਆ ਜਾਊ।" ਜਿਉਂ ਹੀ ਇਹ ਗੱਲ ਪੰਮੀ ਦੀ ਜਠਾਣੀ ਨੇ ਸੁਣੀ ਤਾਂ ਅੱਗ ਬਬੂਲਾ ਹੋਣ ਲੱਗੀ, "ਸੁਣ ਬਾਈ, ਇੰਜ ਕਿਵੇਂ ਹੋਜੂ? ਖਸਮ ਪੰਮੀ ਦਾ ਨੀ ਮਰਿਆ, ਫਿਰ ਤਾਂ ਮੇਰਾ ਮਰਿਆ ਹੋਇਆ। ਰੰਡੀ ਨੂੰ ਮੈਂ ਕੀ ਕਰਾਂ, ਹੁਣ ਲੱਗੀ ਮੇਰਾ ਬੰਦਾ ਖੋਹਣ ਪੁੱਠੇ ਪੈਰਾਂ ਵਾਲੀ, ਤੇ ਆਪਦਾ ਬੰਦਾ ਖਾ ਗਈ, ਹੁਣ ਮੇਰੇ 'ਤੇ ਅੱਖ ਰੱਖ ਲਈ।" ਕਾਲਜਾ ਚੀਰਦੇ ਜਠਾਣੀ ਦੇ ਬੋਲ ਪੰਮੀ ਨੂੰ ਲਹੂ-ਲੁਹਾਨ ਕਰ ਗਏ। ਰੱਬ ਮਾਰੀ ਪੰਮੀ ਜ਼ਿੰਦਗੀ ਦੇ ਬਣੇ ਹਾਲਾਤਾਂ ਕਰਕੇ ਸਾਰੀ ਰਾਤ ਰੋਂਦੀ ਰਹੀ। ਕਦੇ ਮੁੰਡੇ ਨੂੰ ਚੁੱਕ ਛਾਤੀ ਨਾਲ ਲਾਉਂਦੀ, ਕਦੇ ਜਗਰੂਪ ਨਾਲ ਖ਼ਿਆਲਾਂ ਵਿੱਚ ਗੱਲਾਂ ਕਰਨ ਲੱਗ ਜਾਂਦੀ। ਜ਼ਿੰਦਗੀ ਵਿੱਚ ਬਹੁਤ ਵੱਡੇ-ਵੱਡੇ ਦੁੱਖਾਂ ਦਾ ਪਹਾੜ ਸਾਹਮਣੇ ਆਉਣ ਲੱਗਿਆ। ਅੰਦਰੂਨੀ ਚਿੰਤਾ ਚਿਹਰੇ ਦਾ ਰੂਪ ਖੋਹ ਲੈਂਦੀ ਹੈ। ਪੰਮੀ ਟੁੱਟਦੀ, ਸੰਭਲਦੀ ਤੇ ਫਿਰ ਔਖੇ ਪੈਂਡੇ ਪੈ ਜਾਂਦੀ। ਪੰਮੀ ਆਪਦੇ ਸੱਸ-ਸਹੁਰੇ ਨੂੰ ਸੰਭਾਲਦੀ ਕੰਮ ਕਰਦੀ, ਪਰ ਜਠਾਣੀ ਹਰ ਵੇਲੇ ਪੰਮੀ ਅਤੇ ਆਪਦੇ ਘਰ ਵਾਲੇ ਉੱਤੇ ਪੂਰੀ ਨਿਗਾਹ ਰੱਖਦੀ। ਕਦੇ ਪੰਮੀ ਨੂੰ ਬੁਲਾਉਣ ਨਾ ਦਿੰਦੀ। ਜੇ ਕਿਤੇ ਪੰਮੀ ਗੂੜ੍ਹੇ ਰੰਗ ਦਾ ਸੂਟ ਪਾ ਲੈਂਦੀ ਤਾਂ ਆਂਢ-ਗੁਆਂਢ ਨਾਲ ਝੱਟ ਗੱਲਾਂ ਕਰਨ ਲੱਗ ਜਾਂਦੀ, "ਭੈਣੇ, ਰੰਡੀ ਏ, ਸ਼ਰਮ ਨੀ ਕਰਦੀ ਭੋਰਾ ਵੀ, ਸਿਰੋਂ ਨੰਗੀ ਕਿਵੇਂ ਬਾਣੇ ਪਾ-ਪਾ ਨਿਕਲਦੀ ਏ।" ਇੱਕ ਦਿਨ ਪੰਮੀ ਦਾ ਮੁੰਡਾ ਬਿਮਾਰ ਹੋ ਗਿਆ ਤਾਂ ਉਹ ਆਪਦੇ ਸਹੁਰੇ ਨਾਲ ਜਾ ਕੇ ਮੁੰਡੇ ਦੀ ਦਵਾਈ ਲੈ ਆਈ ਤਾਂ ਸੱਸ ਝੱਟ ਪੰਮੀ ਦੇ ਦੁਆਲੇ ਹੋ ਗਈ। ਆਖੇ, "ਪੰਮੀਏ, ਭਾਈ ਸ਼ਹਿਰ-ਬਾਜ਼ਾਰ ਆਪਦੇ ਸਹੁਰੇ ਨਾਲ ਮੁੜ ਕੇ ਨਾ ਜਾਈਂ, ਐਵੇਂ ਲੋਕ ਗੱਲਾਂ ਕਰਨਗੇ, ਬਾਈ ਸਹੁਰੇ ਨਾਲ ਤੁਰੀ ਜਾਂਦੀ ਹੈ ਰੰਡੀ ਤੀਵੀਂ।" ਸੱਸ ਦੇ ਅੱਗ ਵਾਂਗ ਲਹੂ ਦੇ ਬੋਲ ਪੰਮੀ ਦਾ ਫਟਿਆ ਕਲੇਜਾ ਪਰ ਬੇਵੱਸੀ ਲਾਚਾਰੀ ਕਰਕੇ ਸਭ ਸਹਿਣ ਕਰਨ ਨੂੰ ਮਜਬੂਰ ਕਰ ਗਿਆ। ਜਦੋਂ ਕਦੇ ਪੰਮੀ ਦੇ ਸਹੁਰੇ ਘਰ ਕੋਈ ਪ੍ਰਾਹੁਣਾ ਆ ਜਾਂਦਾ ਤਾਂ ਪੰਮੀ ਦੀ ਸੱਸ ਪੰਮੀ ਦੇ ਮਗਰ-ਮਗਰ ਤੁਰੀ ਫਿਰਦੀ। ਪੰਮੀ ਨੂੰ ਇਹ ਗੱਲਾਂ ਬਹੁਤ ਭੈੜੀਆਂ ਲੱਗਦੀਆਂ ਸਨ, ਪਰ ਉਸ ਨੂੰ ਸਿਰ ਦਾ ਸਾਈਂ ਨਾ ਹੋਣ ਕਰਕੇ ਸਹਿਣਾ ਪੈਂਦਾ ਸੀ। ਜਦੋਂ ਕਦੇ ਪੰਮੀ ਅਜਿਹੀਆਂ ਗੱਲਾਂ ਤੋਂ ਵਰਜਿਤ ਕਰਦੀ ਤਾਂ ਘਰੇ ਮਨਾਂ-ਮੂੰਹੀਂ ਕਲੇਸ਼ ਪੈ ਜਾਂਦਾ। ਧੰਨ-ਮਿਹਣਿਆਂ ਦੇ ਤੀਰ ਪੰਮੀ ਨੂੰ ਛਲਣੀ ਕਰ ਦਿੰਦੇ। ਘਰ ਸਾਂਝਾ ਹੋਣ ਕਰਕੇ ਸਾਰੇ ਇਕੱਠੇ ਬੈਠ ਕੇ ਚਾਹ-ਪਾਣੀ ਪੀਂਦੇ ਤਾਂ ਪੰਮੀ ਦੀ ਸੱਸ ਪੰਮੀ ਦੇ ਮੂੰਹ ਵੱਲ ਵੇਖਦੀ ਰਹਿੰਦੀ ਕਿ ਪੰਮੀ ਦਾ ਧਿਆਨ ਜੇਠ ਵੱਲ ਜਾਂਦਾ ਹੈ ਜਾਂ ਸਹੁਰੇ ਵੱਲ। ਪੰਮੀ ਨੇ ਅਖ਼ੀਰ ਸਭ ਕੁਝ ਭਾਂਫਦਿਆਂ ਪਰਿਵਾਰ ਵਿੱਚ ਬਹਿਣਾ ਹੀ ਛੱਡ ਦਿੱਤਾ। ਜਦੋਂ ਕਦੇ ਕੋਈ ਪੰਮੀ ਦੀ ਚੁੱਪ ਰਹਿਣ ਦੀ ਵਜ੍ਹਾ ਪੁੱਛਦਾ, ਜਠਾਣੀ ਤੇ ਸੱਸ ਅਕੱਲਤਾਖੋਰੀ ਕੁਲੈਹਣੀਆਂ ਦੱਸਦੀ ਏ ਤੇ ਆਪਣੇ ਕੀਤੇ ਪਰਦੇ ਪਾ ਲੈਂਦੀ ਹੈ। ਜਦੋਂ ਜਗਰੂਪ ਦੀ ਭੂਆ ਮਿਲਣ ਆਈ ਤਾਂ ਪੰਮੀ ਨਾਲ ਗੱਲਾਂ-ਬਾਤਾਂ ਕਰਦੀ ਰਹੀ।
ਜਦੋਂ ਪੰਮੀ ਆਪਦੇ ਕਮਰੇ ਵਿੱਚ ਚਲੀ ਗਈ ਤਾਂ ਭੂਆ ਪੰਮੀ ਦੀ ਸੱਸ ਨਾਲ ਗੱਲਾਂ ਕਰਦੀ ਕਹਿ ਰਹੀ ਸੀ, "ਭਾਬੀ ਧਿਆਨ ਰੱਖਿਆ ਕਰੋ, ਜਦੋਂ ਰੰਡੀ ਤੀਵੀਂ ਹੋ ਜਾਂਦੀ ਹੈ ਤੇ ਫਿਰ ਦੂਜੇ ਬੰਦੇ ਨੂੰ ਖਸਮ ਬਣਾ ਲੈਂਦੀ ਹੈ। ਤੂੰ ਹੀ ਆਪਣੇ ਵੱਡੇ ਭਾਈ ਤੇ ਪੁੱਤ ਨੂੰ ਰੋਟੀ ਫੜਾਇਆ ਕਰ, ਪਤਾ ਨਹੀਂ ਹੁੰਦਾ ਇਹਨਾਂ ਰੰਡੀਆਂ ਦਾ। ਕੀਹਦਾ ਮੂੰਹ ਕਾਲਾ ਕਰ ਦੇਣ ਆਪਦੀ ਅੱਗ ਬੁਝਾਉਣ ਲਈ। ਨਾਲੇ ਸੱਚ ਭਾਬੀ, ਤੇਰਾ ਪੋਤਰਾ ਵੱਡੇ ਦਾ ਮੁੰਡਾ ਸੁੱਖ ਨਾਲ ਜਵਾਨ ਹੋ ਗਿਆ, ਉੱਨੀਆਂ ਵਰ੍ਹਿਆਂ ਦਾ ਹੋ ਚੱਲਿਆ। ਆਪਣਾ ਕਰਮ ਪੁੱਤ ਨੂੰ ਵੀ ਇਸ ਰੰਡੀ ਤੋਂ ਬਚਾ ਕੇ ਰੱਖਿਓ। ਬਥੇਰੀਆਂ ਚਾਚੀਆਂ ਨੇ ਜਵਾਨ ਮੁੰਡੇ ਵੱਸ 'ਚ ਕੀਤੇ ਹੁੰਦੇ ਨੇ। ਪੂਰਨ ਭਗਤ ਨੂੰ ਵੀ ਤਾਂ ਮਰਵਾ ਹੀ ਦਿੱਤਾ ਸੀ ਰਾਜੇ ਸਲਵਾਨ ਦੀ ਰਾਣੀ ਨੇ। ਮੈਨੂੰ ਤਾਂ ਭਾਬੀ ਬਾਹਲਾ ਈ ਡਰ ਲੱਗਦਾ, ਕਿਤੇ ਇਹ ਰੰਡੀ ਕੋਈ ਨਵਾਂ ਚੰਨ ਨਾ ਚਾੜ੍ਹ ਦੇਵੇ।" ਪੰਮੀ ਆਪਦੇ ਕਮਰੇ ਵਿੱਚ ਪਈ ਭੂਆ ਦੇ ਦੋਗਲੇ ਚਿਹਰੇ ਹੇਠ ਛੁਪੇ ਸੱਚ ਨੂੰ ਸੁਣ ਰਹੀ ਸੀ। ਭਲਾ ਇਕੱਲਤਾ ਦਾ ਬੋਝ ਅਤੇ ਜ਼ਿੰਦਗੀ ਵਿੱਚ ਪਿਆ ਹਨੇਰਾ ਨੀਂਦਾਂ ਕਿੱਥੇ ਆਉਣ ਦਿੰਦੀਆਂ ਹਨ। ਉੱਤੋਂ ਜ਼ਮਾਨੇ ਦੀ ਘਟੀਆ ਅਤੇ ਮਾਨਸਿਕਤਾ ਹਮਦਰਦੀ ਕਰਨ ਦੀ ਬਜਾਏ ਨਫ਼ਰਤ ਕਿਵੇਂ ਉਗਲਦੀ ਹੈ। ਅਕਸਰ ਪੰਮੀ ਸੋਚਦੀ, ਜ਼ਿੰਦਗੀ ਦੇ ਵਿਗੜੇ ਹਾਲਾਤਾਂ ਦਾ ਜੋੜ ਘਟਾਓ ਕਰਦਿਆਂ ਰਾਤਾਂ ਵੀ ਪਹਾੜਾਂ ਜਿੱਡੀਆਂ ਹੋ ਗਈਆਂ ਹਨ। ਸਰਦੀ ਦੇ ਦਿਨ ਆ ਗਏ। ਜਗਰੂਪ ਮਰੇ ਨੂੰ ਵੀ ਚਾਰ ਮਹੀਨੇ ਹੋ ਗਏ ਸਨ। ਪੰਮੀ ਆਪਦੇ ਮੁੰਡੇ ਨੂੰ ਲੈ ਕੇ ਆਪਦੇ ਕਮਰੇ ਵਿੱਚ ਸੌਂ ਜਾਂਦੀ। ਹੁਣ ਮੁੰਡਾ ਹੀ ਉਸਦਾ ਜਹਾਨ ਸੀ ਅਤੇ ਉਸ ਲਈ ਹੀ ਉਹ ਜਿਉਣਾ ਚਾਹੁੰਦੀ ਸੀ। ਪੰਮੀ ਦੇ ਸੱਸ-ਸਹੁਰਾ ਪੰਮੀ ਦੇ ਕਮਰੇ ਦੇ ਮੂਹਰੇ ਮੰਜੇ ਡਾਹ ਕੇ ਸੌਂਦੇ, ਪੂਰੀ ਰਾਖੀ ਕਰਦੇ। ਇੱਕ ਦਿਨ ਪੰਮੀ ਰਾਤ ਨੂੰ ਬਾਥਰੂਮ ਜਾਣ ਲਈ ਉੱਠੀ ਤਾਂ ਅਚਾਨਕ ਪੰਮੀ ਦੀ ਸੱਸ ਦੀ ਅੱਖ ਖੁੱਲ੍ਹ ਗਈ। ਸੱਸ ਤ੍ਰਿਭਕ ਕੇ ਉੱਠੀ ਅਤੇ ਵੇਖਿਆ ਪੰਮੀ ਆਪਦੇ ਬੈੱਡ 'ਤੇ ਨਹੀਂ ਸੀ ਤਾਂ ਸੱਸ ਰੌਲਾ ਪਾਉਣ ਲੱਗੀ, "ਵੇ ਜਗਰੂਪ ਦੇ ਬਾਪੂ, ਵੇ ਪੰਮੀ ਨੀ ਦਿਖਦੀ।" ਉੱਠ ਕੇ ਵੇਖਿਆ ਪੰਮੀ ਨੇ ਬਾਥਰੂਮ ਮੂਹਰੇ ਸਾਰਾ ਟੱਬਰ ਇਕੱਠਾ ਹੋਇਆ ਖੜ੍ਹਾ ਵੇਖਿਆ ਤਾਂ ਪੰਮੀ ਬਹੁਤ ਦੁਖੀ ਹੋਈ। ਜਦੋਂ ਪੰਮੀ ਨੇ ਇਕੱਠੇ ਹੋਣ ਦਾ ਕਾਰਨ ਪੁੱਛਿਆ ਤਾਂ ਸੱਸ ਕਹਿਣ ਲੱਗੀ, "ਹਾਏ ਨੀ ਕੁੜੀਏ, ਮੈਂ ਤਾਂ ਸੋਚਿਆ ਚੰਦਰੀ ਕਰ ਗਈ ਮੂੰਹ ਕਾਲਾ ਸਾਡਾ, ਭੱਜ ਗਈ ਕਿਸੇ ਗ਼ੈਰ ਨਾਲ। ਕੱਲੀ ਨਾ ਰਾਤੇ-ਬਰਾਤੇ ਉੱਠਿਆ ਕਰ, ਜੇ ਰਾਤ ਨੂੰ ਤੂੰ ਬਾਥਰੂਮ ਜਾਣਾ ਹੋਵੇ ਤੂੰ ਸਾਨੂੰ ਨਾਲ ਲੈ ਕੇ ਜਾਇਆ ਕਰ।" ਪੰਮੀ ਸਮਝ ਗਈ ਸੀ ਕਿ ਇਹਨਾਂ ਗੰਦੇ ਦਿਮਾਗ ਵਿੱਚ ਕੂੜ ਭਰਿਆ ਪਿਆ ਹੈ। ਉਹ ਇਸ ਕਰਕੇ ਪੰਮੀ ਦੀਆਂ ਗਤੀਵਿਧੀਆਂ 'ਤੇ ਨਜ਼ਰ ਰੱਖਦੇ ਹਨ। ਪੰਮੀ ਨੂੰ ਉਹਦਾ ਭਰਾ ਇੱਕ ਦਿਨ ਲੈਣ ਆ ਗਿਆ।
ਪੰਮੀ ਸੱਸ ਦੀ ਇਜਾਜ਼ਤ ਲੈ ਕੇ ਚਲੀ ਗਈ। ਮਾਂ ਨਾਲ ਦੁੱਖ-ਸੁੱਖ ਸਾਂਝੇ ਕੀਤੇ। ਤਬਾਹਕੁੰਨ ਜ਼ਿੰਦਗੀ ਚਿਹਰੇ 'ਤੇ ਹਾਸੇ ਨਹੀਂ, ਹਮੇਸ਼ਾ ਵਹਿੰਦੇ ਨੀਰ ਰੱਖਦੀ ਹੈ। ਮਾਂ ਨਾਲ ਗੱਲਾਂ ਕਰਦਿਆਂ ਪੰਮੀ ਰੋ ਪਈ। ਭਤੀਜੇ ਦਾ ਅਗਲੇ ਦਿਨ ਜਨਮ-ਦਿਨ ਸੀ। ਜਦੋਂ ਕੇਕ ਕੱਟਿਆ ਤਾਂ ਪੰਮੀ ਦੀ ਭਰਜਾਈ ਨੇ ਰੌਲਾ ਪਾ ਲਿਆ ਕਿ ਮੇਰੇ ਪੁੱਤ ਨੇ ਜਨਮ-ਦਿਨ ਉੱਤੇ ਇਸ ਕੁਲਹਿਣੀ ਦੇ ਮੂੰਹ ਜੂਠਾ ਕਰਕੇ ਬਦਸ਼ਗਨੀ ਕਰ ਦਿੱਤੀ ਹੈ। ਜਦੋਂ ਦੀ ਘਰੇ ਆਈ ਹੈ, ਰੋਣਾ ਪਾਈ ਬੈਠੀ ਹੈ। ਪੰਮੀ ਸਭ ਕੁਝ ਮਨ ਵਿੱਚ ਸਮਾ ਕੇ ਸਹੁਰੇ ਘਰ ਪਰਤ ਆਈ। ਪੰਮੀ ਦੇ ਭਰਾ ਨੇ ਪੰਮੀ ਨੂੰ ਫ਼ੋਨ ਲੈ ਕੇ ਦਿੱਤਾ। ਉਸ ਦੀ ਸੱਸ ਨੇ ਉਸ ਦਾ ਫ਼ੋਨ ਖੋਹ ਲਿਆ ਕਿ ਤੇਰਾ ਕੀ ਭਰੋਸਾ, ਤੂੰ ਫ਼ੋਨਾਂ 'ਤੇ ਬਾਹਰ ਸੰਬੰਧ ਬਣਾ ਲਵੇਂ, ਸਾਡੀ ਇੱਜ਼ਤ ਨਿਲਾਮ ਕਰ ਦੇਵੇਂ ਰੰਡੀਏ। ਪੰਮੀ ਘਰ ਵਿੱਚ ਰਹਿੰਦੀ ਕਦੇ ਵੀ ਮਾੜੇ ਖ਼ਿਆਲ ਉਸ ਦੇ ਮਨ ਵਿੱਚ ਨਹੀਂ ਆਉਂਦੇ ਸਨ। ਮਨ ਸਾਧ ਲਿਆ ਸੀ। ਫੇਰ ਚੁਫੇਰੇ ਦੀਆਂ ਘਟੀਆ ਔਰਤਾਂ ਉਸ ਨੂੰ ਬਹੁਤ ਗੁੰਮਰਾਹਗਾਰ ਸਮਝਦੀਆਂ ਸਨ, ਜਿਵੇਂ ਰੱਬ ਦੀ ਕੀਤੀ ਨੂੰ ਭੁੱਲ ਗਈਆਂ ਹੋਣ ਅਤੇ ਪੰਮੀ ਨੇ ਖੋਟੀ ਕਿਸਮਤ ਆਪ ਲਿਖੀ ਹੋਵੇ ਜਾਂ ਜਗਰੂਪ ਨੂੰ ਪੰਮੀ ਨੇ ਮਾਰਿਆ ਹੋਵੇ। ਜੇ ਕਿਤੇ ਕੋਈ ਵਿਆਹ-ਸ਼ਾਦੀ ਸ਼ਗਨ ਵਿਹਾਰ ਹੁੰਦੇ ਤਾਂ ਪੰਮੀ ਨੂੰ ਪਹਿਲਾਂ ਹੀ ਤਾੜਨਾ ਕੀਤੀ ਜਾਂਦੀ ਕਿ ਤੂੰ ਰਸਮਾਂ ਕਰਦੇ ਸਮੇਂ ਪਿੱਛੇ ਰਹਿਣਾ ਹੈ, ਵਿਆਹ ਵਾਲੇ ਜੋੜੇ ਦੇ ਮੱਥੇ ਨਹੀਂ ਲੱਗਣਾ, ਕਿਉਂਕਿ ਤੇਰਾ ਸਿਰ ਨੰਗਾ, ਤੂੰ ਰੰਡੀ ਏਂ, ਹੁਣ ਤੂੰ ਸ਼ਗਨ ਨਹੀਂ ਕਰ ਸਕਦੀ, ਤੂੰ ਬਦਸ਼ਗਨੀ ਹੋ ਗਈ ਹੈਂ। ਬੱਚਾ ਵੱਡਾ ਹੁੰਦਾ ਗਿਆ, ਸਕੂਲ ਪੜ੍ਹਨ ਲਾਇਆ। ਪੰਮੀ ਉਸ ਨੂੰ ਪੜ੍ਹਾਉਂਦੀ, ਉਸ ਦਾ ਖ਼ਿਆਲ ਰੱਖਦੀ, ਰੱਬ ਦਾ ਨਾਮ ਲੈਂਦੀ। ਪੁੱਤ ਵਿੱਚੋਂ ਜਗਰੂਪ ਦੇ ਚਿਹਰੇ ਦੀ ਨੁਹਾਰ ਨੂੰ ਤੱਕਦੀ। ਅੰਦਰੋਂ ਟੁੱਟੀ, ਬਾਹਰੋਂ ਖ਼ਾਮੋਸ਼, ਔਕੜਾਂ ਭਰੇ ਸਫ਼ਰ 'ਤੇ ਤੁਰਦਿਆਂ ਅਕਸਰ ਗੁਣਗੁਣਾਉਂਦੀ, ਜੇ ਹੁੰਦੀ ਕਿਧਰੇ ਬਸਤੀ ਰੱਬ ਮਾਰੀਆਂ ਰੰਡੀਆਂ ਦੀ, ਤਾਂ ਜਾ ਬਹਿੰਦੀ ਉੱਥੇ ਮੈਂ, ਆਪਦੇ ਪੁੱਤ ਨਾਲ। ਬੇਫ਼ਿਕਰੀਆਂ ਵੱਸ ਲੈਂਦੀਆਂ ਇਹ ਖਸਮਾਂ ਵਾਲੀਆਂ। ਪੰਮੀ ਦਾ ਨਾਮ ਹੁਣ ਰੰਡੀ ਪੱਕ ਗਿਆ ਸੀ। ਆਂਢ-ਗੁਆਂਢ ਨੇ, ਗਲੀ ਵਾਲਿਆਂ ਨੇ, ਰਿਸ਼ਤੇਦਾਰਾਂ ਨੇ, ਸਾਰੇ ਪੰਮੀ ਉੱਤੇ ਬਾਜ਼ ਵਾਲੀ ਅੱਖ ਲਾਈ ਰੱਖਦੇ। ਕਿੱਥੇ ਜਾਂਦੀ ਹੈ, ਕੀਹਦੇ ਨਾਲ ਗੱਲ ਕਰਦੀ, ਕੀਹਦੇ ਨਾਲ ਜਾਂਦੀ। ਬਹੁਤੇ ਮਰਦ ਉਸ ਦੀ ਇਕੱਲਤਾ ਲਈ ਲਚਾਰੀਆਂ ਨਿਗਾਹ ਨਾਲ ਵੇਖਦੇ ਸਨ। ਪੰਮੀ ਮਨ ਹੀ ਮਨ ਬਹੁਤ ਦੁਖੀ ਹੁੰਦੀ ਹੈ ਤੇ ਸੋਚਦੀ, ਇਹ ਲੋਕ ਕਿੰਨੇ ਵਿਹਲੇ ਪਾਗਲ ਹਨ, ਕਿਵੇਂ ਮੇਰਾ ਜਿਊਣਾ ਹਰਾਮ ਕਰ ਦਿੱਤਾ ਹੈ। ਕਿਉਂ ਹਰ ਦਿਨ ਮੈਨੂੰ ਹੀ ਵਾਚਦੇ ਰਹਿੰਦੇ ਹਨ। ਕੀ ਔਰਤ ਦੀ ਮਰਦ ਤੋਂ ਬਿਨਾਂ ਕੋਈ ਔਕਾਤ ਨਹੀਂ? ਕੀ ਉਹ ਗੂੜ੍ਹੇ ਸੂਟ ਨਹੀਂ ਪਾ ਸਕਦੀ? ਇਹ ਗੂੜ੍ਹੇ ਰੰਗ ਸੁਹਾਗਣਾਂ ਲਈ ਹੀ ਬਣੇ ਹਨ। ਇੱਕ ਦਿਨ ਪੰਮੀ ਦੇ ਸੁਪਨੇ ਵਿੱਚ ਜਗਰੂਪ ਆਇਆ ਤੇ ਹੰਝੂ ਪੂੰਝ ਕੇ ਕਹਿਣ ਲੱਗਾ, ਪੰਮੀਏ, ਕਾਹਤੋਂ ਰੋਂਦੀ ਰਹਿੰਦੀ ਏਂ? ਮੈਂ ਕਿਹੜਾ ਦੂਰ ਗਿਆ ਕਿਤੇ? ਮੇਰੀ ਰੂਹ ਤਾਂ ਤੇਰੇ ਵਿੱਚ ਵੱਸਦੀ ਏ। ਮਰਦ ਬਣ ਮਰਦ, ਵੇਖ ਤੂੰ ਕੀ ਹਾਲ ਬਣਾ ਲਿਆ ਰੋ-ਰੋ ਕੇ ਆਪਦਾ।
ਵੇ ਪੰਮੀ ਕਹਿਣ ਲੱਗੀ, "ਜਗਰੂਪ, ਮੈਂ ਤਾਂ ਮਰਦ ਹੀ ਬਣ ਕੇ ਜਿਉਂਦੀ ਹਾਂ, ਤੈਨੂੰ ਸੰਗ ਸਮਝਦੀ ਹਾਂ, ਪੁੱਤ ਪਾਲਦੀ ਹਾਂ, ਪਰ ਕਿੱਥੇ ਜਿਊਣ ਦਿੰਦੀਆਂ ਨੇ ਇਹ ਖਸਮਾਂ ਵਾਲੀਆਂ।" ਕਹਾਣੀ ਚੰਗੀ ਲੱਗੀ ਤਾਂ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।